ਕਿਸਾਨਾਂ ਵੱਲੋਂ ਜ਼ਿਲ੍ਹਾ ਜਲੰਧਰ ਦੇ ਕੁੱਕੜ ਪਿੰਡ ਵਿੱਚ ਰੱਖੀ ਮਹਾਂ ਰੈਲੀ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਇੱਕ ਵੱਡਾ ਜੱਥਾ ਵਿਧਾਨ ਸਭਾ ਹਲਕਾ ਫਿਲੌਰ ਤੋਂ ਰਵਾਨਾ ਹੋਇਆ। ਇਸ ਮੌਕੇ ਕਿਸਾਨ ਆਗੂ ਜਸਵੀਰ ਸਿੰਘ ਕਮਾਲਪੁਰ ਅਤੇ ਤਰਸੇਮ ਸਿੰਘ ਢਿੱਲੋਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਸੀ, ਜਿਸ ਦਾ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ। ਉਨ੍ਹਾਂ ਕਿਹਾ ਕਿ ਇਸ ਸੰਬੰਧ ਵਿੱਚ ਅੱਜ ਕਿਸਾਨਾਂ ਵੱਲੋਂ ਮਹਾਂ ਰੈਲੀ ਕੁੱਕੜ ਪਿੰਡ ਵਿੱਚ ਰੱਖੀ ਗਈ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚ ਰਹੇ ਹਨ।
ਸਾਰੇ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਨੂੰ ਪਤਾ ਵੀ ਸਰਕਾਰ ਜਿਹੜੀ ਆ, ਪੰਜਾਬ ਸਰਕਾਰ, ਫਿਰ ਮੌਕੇ ਦੀ ਸਰਕਾਰ, ਆਮ ਆਦਮੀ ਸਰਕਾਰ, ਇਹ ਰੋਜ਼ ਨਵੀਂ ਤੋਂ ਨਵੀਂ ਇੱਕ ਲੋਕਾਂ ਨੂੰ ਮਾਰੂ ਨੀਤੀ ਲਿਆ ਰਹੀ ਆ। ਤੁਸੀਂ ਦੇਖਦੇ ਹੋਣੇ ਵੀ ਪਿੱਛੇ ਸਮੇਂ 'ਚ ਨਹੀਂ ਲੈਂਡ ਪੂਲਿੰਗ ਦੀ ਪਾਲਿਸੀ ਲਿਆਂਦੀ ਸੀ, ਜਿਹਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ, 65,000 ਏਕੜ ਦੇ ਤਕਰੀਬਨ ਜ਼ਮੀਨ ਜਿਹੜੀ ਆ ਉਹ ਐਕਵਾਇਰ ਕਰਨੀ ਸੀ, ਉੱਥੇ ਲੋਕਾਂ ਨੂੰ ਘਰ ਪਾ ਕੇ ਨਹੀਂ ਕਹਿੰਦੇ ਦੇਣੇ ਆ। ਪਰ ਸੋਚਣ ਵਾਲੀ ਗੱਲ ਆ, ਲੋਕਾਂ ਕੋਲ ਨਾ ਤਾਂ ਪੂੰਜੀ ਆ ਘਰ ਖਰੀਦਣ ਦੀ ਤੇ ਨਾ ਹੀ ਲੋੜ ਆ ਪੰਜਾਬ ਨੂੰ, ਕਿਉਂਕਿ ਪੰਜਾਬ ਪਹਿਲਾਂ ਹੀ ਜਿਹੜੀ ਆਬਾਦੀ ਆ ਜ਼ਮੀਨ ਦੇ ਹਿਸਾਬ ਨਾਲ ਵੱਧ ਆ। ਆਮ ਪੂਰੇ ਇੰਡੀਆ ਦੇ ਵਿੱਚ ਜਿਹੜੀ ਆਬਾਦੀ ਦੀ ਰੇਸ਼ੋ ਆ ਉਹ ਖੇਤਰਫਲ ਦੇ ਹਿਸਾਬ ਨਾਲ 21% ਚਾਹੀਦੀ ਆ। ਪੰਜਾਬ ਵਿੱਚ ਮੌਕੇ ਤੇ ਹਲੇ 31% ਇਸ ਵੇਲੇ ਮੌਜੂਦ ਆ। ਇਸ ਕਰਕੇ ਪੰਜਾਬ ਨੂੰ ਇਦਾਂ ਦੀ ਪਾਲਿਸੀ ਦੀ ਲੋੜ ਨਹੀਂ। ਪਰ ਜਿਹੜੀ ਮਨਸ਼ਾ ਸੀ ਸਰਕਾਰ ਦੀ ਬਈ ਜ਼ਮੀਨ ਐਕਵਾਇਰ ਕਰਕੇ ਮੁਫਤ ਉਹ ਜਿਹੜੇ ਵੱਡੇ ਬਿਲਡਰਾਂ ਨੂੰ ਵੇਚੀ ਜਾਊਗੀ, ਉਹ ਤੁਸੀਂ ਪਿਛਲੇ ਦਿਨਾਂ 'ਚ ਦੇਖ ਹੀ ਲਿਆ। ਗਲਾਡਾ ਨੇ ਆਪਣੀਆਂ ਕਈ ਪ੍ਰਾਪਰਟੀਆਂ ਵੇਚ ਦਿੱਤੀਆਂ, ਕਿੰਨੇ ਸੌ ਕਰੋੜ ਦੀ ਪ੍ਰਾਪਰਟੀ ਵੇਚੀ ਆ। ਉਹ ਕਾਹਦੇ ਵੇਚੀ ਆ? ਲੋਕਾਂ ਦੇ ਪੈਸੇ ਦੀ ਪ੍ਰਾਪਰਟੀ, ਸਰਕਾਰ ਦੇ ਲੋਕਾਂ ਦੇ ਟੈਕਸ ਦੀ ਪਾਲਿਸੀ ਪ੍ਰਾਪਰਟੀ ਉਹ ਵੇਚ ਚੁੱਕੀ ਸਰਕਾਰ। ਇਹ ਸਰਕਾਰਾਂ ਜਿਹੜੀਆਂ ਆ, ਇਹਨਾਂ ਦੀ ਮਨਸ਼ਾ ਸਾਫ਼ ਆ ਵੀ ਲੋਕ ਵਿਰੋਧੀ ਨੀਤੀਆਂ ਆ ਤੇ ਅਸੀਂ ਇਹਨਾਂ ਦਾ ਖੰਡਨ ਕਰਦੇ ਆ। ਅੱਜ ਸਾਡੀ ਜਿਹੜੀ ਆ ਮਹਾਂ ਰੈਲੀ ਆ, ਮਹਾਂ ਪੰਚਾਇਤ, ਉਹ ਅੱਜ ਕੁੱਕੜ ਪਿੰਡ ਵਿੱਚ ਹੋ ਰਹੀ ਆ ਤੇ ਉੱਥੇ ਵੱਡੇ ਜਥੇ ਦੇ ਵਿੱਚ ਅਸੀਂ ਫਿਲੌਰ ਬਲਾਕ ਦੇ ਸਾਥੀ, ਸਰਕਲ ਗੁਰਾਇਆਂ ਦੇ ਸਾਥੀ, ਹੋਰ ਵੀ ਏਰੀਏ ਦੇ ਸਾਥੀ ਜਿਹੜੇ ਇਕੱਠੇ ਹੋ ਕੇ ਜਾ ਰਹੇ ਆ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਉਹ ਕੇਂਦਰ ਦੀ ਬੀਜੇਪੀ ਸਰਕਾਰ ਹੈ, ਜੇ ਕੋਈ ਜਿਹੜੀ ਕਿਸਾਨਾਂ ਦੇ, ਮਜ਼ਦੂਰਾਂ ਦੇ, ਆਮ ਲੋਕਾਂ ਦੇ ਖਿਲਾਫ ਕੋਈ ਪਾਲਿਸੀ ਲਿਆਉਂਗੇ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਲੋਕ ਮਾਰੂ ਨੀਤੀ ਦੇ ਅਧੀਨ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹਦਾ ਜਿਹੜਾ ਵਿਰੋਧ ਆ ਹਰ ਇੱਕ ਵਰਗ ਕਰ ਰਿਹਾ ਤੇ ਜਿਹੜੀ ਇਹ ਕਿਸਾਨਾਂ ਨੂੰ ਬਿਲਕੁਲ ਮਾਰਨ ਵਾਲੀ ਪਾਲਿਸੀ ਸੀਗੀ ਤੇ ਇਹਦੇ ਮੁੱਢੋਂ ਰੱਦ ਕਰਾਉਣ ਦੇ ਲਈ ਅੱਜ ਜਿਹੜਾ ਕੁੱਕੜ ਪਿੰਡ ਵਿਖੇ ਕਿਸਾਨ ਮਹਾਂ ਰੈਲੀ ਹੋ ਰਹੀ ਆ, ਉਹਦੇ ਵਿੱਚ ਹਾਜ਼ਰੀ ਭਰਨ ਦੇ ਲਈ ਸਾਡੇ ਜ਼ਿਲ੍ਹੇ ਜਲੰਧਰ ਦੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਪ੍ਰਧਾਨ ਹਰਜੀਤ ਸਿੰਘ ਜੀ ਢੇਸੀ ਤੇ ਸਾਡੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਜੀ ਬੜਾ ਪਿੰਡ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਸਰਕਲਾਂ ਵੱਲੋਂ ਤੇ ਸਾਰੇ ਸਾਡੇ ਜਿਹੜੇ ਜੁਝਾਰੂ ਸਾਥੀ ਨੇ, ਉਹਨਾਂ ਵੱਲੋਂ ਵੱਡਾ ਜਿਹੜਾ ਇੱਕ ਜਥਾ ਲੈ ਕੇ ਉੱਥੇ ਨੂੰ ਰਵਾਨਗੀ ਕੀਤੀ ਜਾ ਰਹੀ ਆ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਿੰਦੇ ਹਾਂ ਸਰਕਾਰ ਨੂੰ ਵੀ ਅੱਗੇ ਤੋਂ ਵੀ ਜੇ ਕੋਈ ਪਾਲਿਸੀ ਬਣਾਉਣੀ ਆ ਤੇ ਲੋਕਾਂ ਦੇ ਹਿੱਤ ਨੂੰ ਲੋਕਾਂ ਨੂੰ ਬਿਠਾਲ ਕੇ ਵਿੱਚ ਫੇਰ ਬਣਾਈ ਜਾਵੇ, ਨਹੀਂ ਤਾਂ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸੰਘਰਸ਼ੀ ਲੋਕ ਆ, ਹਮੇਸ਼ਾ ਤੁਹਾਡੇ ਮੂਹਰੇ ਹਿੱਕਾਂ ਡਾਹ ਕੇ ਖੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।